ਭਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿਣਾ ਔਰ ਇਹੋ ਹੀ ਹੋਣਾ ਸੀ।
ਕੀ
ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਜਾਂ
ਮੈਂ ਮੁਤਾਲਬਾ ਕੀਤਾ ਨਾ ਕੀਤਾ, ਮੈਂ ਜਾਣਾ ਨਹੀਂ ਸੀ ਉਹਦੇ ਕੋਲ ਜੀ ਬਸ, ਕਿਉਂਕਿ ਜਿੰਨਾ ਚਿਰ ਮੈਂ ਜਥੇਦਾਰ ਸੀਗਾ ਤੇ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ, ਮੈਂ ਨਹੀਂ ਕਰਾ ਸਕਦਾ ਸੀ।
ਅੱਛਾ, ਜਿਸ ਠੀਕ ਹੈ ਜੀ। ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ, ਉਹਨੂੰ ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ?
ਜਿਸ ਚੀਜ਼ ਦਾ ਪਹਿਲੋਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, ਦੋ ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ ਇੱਕ ਸੌ ਦਸ ਪਰਸੈਂਟ ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ, ਉਹ ਹੋ ਗਈਆਂ ਜੀ।
ਸਿੰਘ ਸਾਹਿਬ ਜੀ, ਸ- ਸਮਾਂ ਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ ਸੱਤ ਸਾਲ ਦਾ ਪਿਆ ਹੈਗਾ।
ਪਤਾ ਨਹੀਂ ਮੈਨੂੰ ਕੀ ਕੀਤਾ ਜੀ, ਉਹ ਆਰਡਰ ਪੜ੍ਹਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ।
ਤੁਸੀਂ ਰੋਜ਼ਾਨਾ ਭੇਜੋਗੇ ਤੁਹਾਨੂੰ ਸਮਾਂ?
ਨਹੀਂ, ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ, ਉਹਨਾਂ ਨੇ ਮਤੇ 'ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ, ਉਦੋਂ ਬਾਅਦ ਪਤਾ।
ਇਹ ਇੰਨਾ ਕਨਫਰਮ ਹੋ ਗਿਆ ਜੀ ਇਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਗ ਕੀਤਾ ਜਾਂ ਇੱਕ ਮੁਲਾਜ਼ਮ?
ਪਤਾ ਨਹੀਂ ਮੈਨੂੰ ਅਜੇ ਕੁਛ ਨਹੀਂ ਪਤਾ ਜੀ, ਪਰ ਜੋ ਵੀ ਹੋਇਆ
ਅੱਛਾ,
ਸਰ, ਚੱਲੀ ਜਾ ਰਹੇ, ਚੱਲੀ ਜਾ ਰਹੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਭਵਿੱਖ ਦੀ ਯੋਜਨਾ ਕੀ ਹੈ ਜੀ, ਜਿਸ ਤਰ੍ਹਾਂ ਕਿਆਸ ਰਾਈਆਂ ਚੱਲ ਰਹੀਆਂ ਕਾਫੀ?
ਆਵਾਜ਼ ਆ ਰਹੀ ਹੈ ਜੀ ਉਹਨਾਂ ਦੀ?
ਭਵਿੱਖ ਦੀ ਯੋਜਨਾ ਤਾਂ ਅਕਾਲ ਪੁਰਖ ਦੇ ਵੱਸ ਹੈ, ਕਿਉਂਕਿ ਮੈਂ ਅਕਾਲ ਪੁਰਖ ਤੇ ਭਰੋਸਾ ਰੱਖਣ ਵਾਲਾ।
ਨਹੀਂ ਨਹੀਂ, ਆਪਣੇ ਨਾਲ ਕਰ ਰਹੇ ਨੇ।
ਹੂੰ
ਅਕਾਲ ਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ, ਸਤਿਗੁਰੂ ਨੂੰ ਕੀ ਭਾਉਂਦਾ ਹੈਗਾ,
ਹਾਂਜੀ ਹਾਂਜੀ।
ਹੂੰ
ਇਹ ਅਕਾਲ ਪੁਰਖ ਤੇ ਤੇ ਸਤਿਗੁਰੂ ਤੇ।
ਠੀਕ ਹੈ ਜੀ,
ਤੁਸੀਂ ਪਹਿਲੇ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰੀ ਹਟਾਉਣ ਦਿਓ, ਉਸ ਤੋਂ ਬਾਅਦ ਮੈਂ ਖੁੱਲ੍ਹ ਕੇ ਮੀਡੀਆ
ਸਰ,
ਹਾਂ ਬਿਲਕੁਲ ਬਿਲਕੁਲ, ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗੇ।
ਸਾਹਮਣੇ ਆਉਂਗਾ।
ਪੰਜ ਕੁ ਮਿੰਟ ਲੱਗ।
ਹੁਣ ਮੈਂ ਪੰਥ ਜੋਗਾ ਰਹਿ ਗਿਆ, ਕੌਮ ਜੋਗਾ ਰਹਿ ਗਿਆ ਜੀ।
ਕਿ ਲੱਗਦਾ ਕਿਤੇ ਨਾ ਕਿਤੇ ਤੁਸੀਂ ਉਸ ਸਮੇਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਜੋ
ਠੀਕ ਹੈ।
ਉਹ ਤਾਂ ਹੈ ਹੀ ਜੀ, ਉਹ ਉਹ ਤਾਂ ਹੈ ਹੀ ਜੀ, ਬਿਲਕੁਲ, ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਛ।
ਮੈਸੇਂਜਰ
ਠੀਕ ਹੈ ਜੀ।
ਸੁਖਬੀਰ ਜੀ ਵੱਲੋਂ ਹੋਇਆ।
ਮੈਨੂੰ ਨਹੀਂ ਪਤਾ, ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ, ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ, ਹੋਰ ਕੌਣ ਹੋ ਸਕਦਾ ਜੀ?
ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਹਾਨੂੰ ਲੱਗਦਾ ਇਸ ਸਿੱਖ ਰਾਜਨੀਤੀ ਲਈ ਘਾਤਕ ਹੈ?
ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ,
ਹਾਂਜੀ।
ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ, ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ, ਚਾਹੇ ਵਿਅਕਤੀਆਂ ਤੇ ਹੋਵੇ, ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ। ਜੇ ਸਰਕਾਰਾਂ ਦਾ ਦਬਾਅ, ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਹੈ, ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ, ਤੇ ਉਹ ਵੀ ਮਾੜਾ ਹੀ ਹੁੰਦਾ ਜੀ। ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਜੀ।
ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਜੀ ਇਸ ਘਟਨਾਕ੍ਰਮ ਤੋਂ ਬਾਅਦ?
ਨਹੀਂ, ਮੇਰੇ ਨਾਲ ਸਾਰੇ ਹੀ, ਇਕੱਲੇ ਸੁਧਾਰ ਲਹਿਰ ਵਾਲੇ ਨਹੀਂ, ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਹੈ, ਜਿਨ੍ਹਾਂ ਨੂੰ ਪੰਥ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ, ਉਹ ਮੇਰੇ ਸੰਪਰਕ 'ਚ ਹੀ ਹੈ। ਐਵਨ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਹੈ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਸੰਪਰਕ 'ਚ ਹੈ।
ਜਿਸ ਤਰ੍ਹਾਂ ਅੱਜ ਮੀਟ ਬੈਠਕ ਸ਼ੁਰੂ ਹੋਈ, ਤੁਹਾਨੂੰ ਪਹਿਲਾਂ ਹੀ ਕਿਆਸ ਰਹੀਆਂ ਸੀ ਵੀ ਇਹ ਹੋਏਗਾ ਸਭ?
ਨਹੀਂ, ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਹੀ ਅਹਿਸਾਸ ਸੀ, ਅੱਜ ਨਹੀਂ। ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਛੇ ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਸਮਾਪਤ ਹੋਣਗੀਆਂ ਛੇ ਦਸੰਬਰ।